ਲੁਧਿਆਣਾ ਦੀ ਧਾਗਾ ਫੈਕਟਰੀ 'ਚ ਲੱਗੀ ਭਿਆਨਕ ਅੱਗ ਸ਼ਾਰਟ ਸਰਕਟ ਕਾਰਨ ਵਾਪਰਿਆ ਹਾਦਸਾ ਮਜ਼ਦੂਰਾਂ ਨੇ ਭੱਜ ਕੇ ਬਚਾਈ ਜਾਨ ਆਫੜਾ ਦਾਫੜੀ ਦਾ ਬਣਿਆ ਮਾਹੌਲ ਲੁਧਿਆਣਾ ਦੇ ਪੁਨੀਤ ਨਗਰ ਟੀਬਾ ਰੋਡ ਸਥਿਤ ਧਾਗਾ ਫੈਕਟਰੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਇਲਾਕੇ ਵਿੱਚ ਹਾਫੜਾ ਦਾਫੜੀ ਮੱਚ ਗਈ। ਗੋਦਾਮ ਚੋਂ ਧੂੰਆਂ ਨਿਕਲਦਾ ਦੇਖ ਕੇ ਇਲਾਕੇ ਦੇ ਲੋਕਾਂ ਨੇ ਤੁਰੰਤ ਗੋਦਾਮ ਚ ਕੰਮ ਕਰਦੇ ਮਜ਼ਦਮਾਂ ਨੂੰ ਸੂਚਿਤ ਕੀਤਾ ਕਿ ਜਿਨ੍ਹਾਂ ਨੇ ਤੁਰੰਤ ਭੱਜ ਕੇ ਆਪਣੀ ਜਾਨ ਬਚਾਈ ਹੈ। ਅੱਗ ਇੰਨੀ ਭਿਆਨਕ ਸੀ ਕਿ ਆਸ-ਪਾਸ ਦੀਆਂ ਇਮਾਰਤਾਂ ਦੇ ਲੋਕ ਵੀ ਆਪਣੇ ਘਰ ਛੱਡ ਕੇ ਬਾਹਰ ਆ ਗਏ। ਅੱਗ ਦੀਆਂ ਲਪਟਾਂ ਦੇਖ ਕੇ ਤੁਰੰਤ ਫਾਈਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਇਲਾਕਾ ਨਿਵਾਸੀ ਮਨਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਘਰ ਇਮਾਰਤ ਦੇ ਪਿੱਛੇ ਹੈ ਜਿੱਥੇ ਗੋਦਾਮ ਨੂੰ ਅੱਗ ਲੱਗੀ ਸੀ ਕਰੀਬ ਡੇਢ ਘੰਟੇ ਤੋਂ ਅੱਗ ਤੇ ਕਾਬੂ ਪਾਇਆ ਇਲਾਕੇ ਦੇ ਲੋਕਾਂ ਨੇ ਅੱਗ ਤੇ ਕਾਬੂ ਪਾਉਣ ਲਈ ਪਾਣੀ ਦਾ ਵੀ ਪ੍ਰਬੰਧ ਕੀਤਾ ਪਰ ਅੱਗ ਵਧਦੀ ਹੀ ਗਈ ਗਲੀਆਂ ਤੰਗ ਹੋਣ ਕਾਰਨ ਫਾਇਰ ਬ੍ਰਿਗੇਡ ਨੂੰ ਪਾਈਪਾਂ ਨੂੰ ਘਟਨਾ ਵਾਲੀ ਥਾਂ ਤੱਕ ਪਹੁੰਚਾਉਣਾ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਅੱਗ ਲੱਗਣ ਕਾਰਨ ਗੋਦਾਮ ਵਿੱਚ ਪਿਆ ਸਾਰਾ ਧਾਗਾ ਸੜ ਕੇ ਸੁਆਹ ਹੋ ਗਿਆ ਦੇਖੋ ਪੂਰੀ ਖਬਰ ਜਿੰਦਰ ਕੁਮਾਰਾ ਜੀ ਜੀ ਸਰ ਕਿਹੜਾ ਏਰੀਆ ਸਰ ਸਾਰੇ ਪ੍ਰੀਤ ਨਗਰ ਪੈਂਦਾ ਜੀ ਕੋਈ ਜੀ ਤੇ ਤਾਜਪੁਰ ਰੋਡ ਤੇ ਅਮਰੀਕਾ ਧਰਮਗੰਡੇ ਦੇ ਓਪੋਜੀਟ ਆ 4:30 ਵਜੇ ਸਾਨੂੰ ਤਲਾਹ ਆਈ ਕਿ ਛਾਲਾ ਦੀ ਜਿਹੜੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗੀ ਆ ਜੀ ਤੇ ਛਾਲਾ ਦੀ ਆ ਜੀ ਛਾਲਾ ਦੀ ਯਾਰਾਂ ਦੇ ਮਾਲਕ ਮਾਲਕ ਨੇ ਹੱਲੇ ਪਤਾ ਲੱਗਾ ਸੀ ਜਾਨੀ ਕਿ ਜਦੋਂ ਪਹੁੰਚੇ ਤਾਂ ਤੁਰੰਤ ਚਾਰ ਗੱਡੀਆਂ ਲੈ ਕੇ ਤੇ ਕੰਮ ਚੱਲ ਰਿਹਾ ਜਾਨੀ ਨੁਕਸਾਨ ਹੋਇਆ ਸਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਇੱਥੇ ਕਿੰਨੀਆਂ ਗੱਡੀਆਂ ਆ ਚੁੱਕੀਆਂ ਪੰਜ ਗੱਡੀਆਂ ਕੰਮ ਕਰ ਰਹੀਆਂ ਸਰ ਠੀਕ ਹੈ ਜੀ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ ਹਾਂ ਜੀ ਮੇਰਾ ਦੋਸਤ ਹੈਗਾ ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗਾ ਨਾ ਇਹ ਚੇਦੇ ਫੈਕਟਰੀ ਸੀ ਉਹਨਾਂ ਦੀ ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ ਸ਼ਾਲਾਂ ਵਗੈਰਾ ਬਣਦੀਆਂ ਸੀ ਆਪਣਾ ਮੋਟਰਲ ਵਗੈਰਾ ਬਣਤੇ ਸੀ ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਆ ਜੀ ਤਕਰੀਬਨ ਹੋ ਗਿਆ ਨੇ ਆ 20 ਸਾਲ ਤੋਂ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਸੀ ਫਾਇਰ ਵਗਰੇਡ ਦੀਆਂ ਗੱਡੀਆਂ ਕਿੰਨੀ ਦੇਰ 'ਚ ਆ ਗਿਆਂ ਸੀ ਫਾਇਰ ਵਗਰੇਡ ਦੀਆਂ ਗੱਡੀਆਂ ਲੇਟ ਆਈਆਂ ਜੀ ਕਿੰਨੀ ਲੇਟ ਆਈਆਂ ਲਗ ਤਕਰੀਬਨ ਘੰਟੇ ਬਾਅਦ ਆਈਆਂ ਜੀ ਕਿੰਨਾ ਕਿੰਨਾ ਨੁਕਸਾਨ ਤਾਂ ਨਹੀਂ ਕੋਈ ਹੋਇਆ ਕਿਤੇ ਫਿਰਾਲ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਆਏਗਾ ਜੀ ਸਾਰੇ ਹੀ ਬਾਹਰ ਆ ਗਏ ਮਾਲੀ ਨੁਕਸਾਨ ਕਿੰਨਾ ਆਇਆ ਮਾਲੀ ਨੁਕਸਾਨ ਤਾਂ ਤਕਰੀਬਨ ਹੁਣ ਪਤਾ ਲੱਗੇਗਾ ਵੈਸੇ ਤਾਂ ਕਈ ਲੱਖਾਂ ਰੁਪਿਆ ਦਾ ਹੀ ਨੁਕਸਾਨ ਆਇਆ ਜੀ ਜਿੱਥੇ ਮੇਨ ਅੱਗ ਲੱਗੀ ਹੈ ਮਾਲ ਉੱਥੇ ਹੀ ਪਿਆ ਹੈ ਸਾਈਕਲ ਮਤਲਬ ਮਸ਼ੀਨਾਂ ਵੀ ਸਾਰੀਆਂ ਜਲ ਗਈਆਂ ਜੀ ਮਸ਼ੀਨਾਂ ਦਾ ਹੁਣ نیچے ਪਤਾ ਲੱਗੇਗਾ ਵੀ ਜਲੀਆਂ ਕਿ ਨਹੀਂ ਜਲੀਆਂ ਉਹ ਦੇਖਿਆ ਨਹੀਂ ਗਿਆ نیچے ਇਹ ਕਿਤੇ ਫੈਕਟਰੀ ਜਦੋਂ ਬਣਾਉਂਦੇ ਆ ਇਹਨਾਂ ਦਾ ਆਗ ਦੇ ਦਾ ਪ੍ਰਬੰਧ ਨਹੀਂ ਹੋਣ ਦਾ ਬੁਝਾਉਣ ਦਾ ਨਹੀਂ ਅੱਗ ਅੱਗ ਦਾ ਤਾਂ ਅੰਦਰ ਸਿਲੰਡਰ ਪਏ ਹੈਗੇ ਜੀ ਅੱਗ ਬੁਝਾਉਣ ਦੇ ਬੰਦੇ ਲੱਗੇ ਹੀ ਹੈਗੇ ਸੀ ਬੁਝਾਉਣ ਦੇ ਇਲਾਕੇ ਦੇ ਫੈਕਟਰੀਆਂ ਬੰਦ ਹੈ ਜੀ ਫੇਰ ਵੀ ਇਹ ਗੱਲ ਨਹੀਂ ਇਹ ਨਾਰਮਲ ਇੱਕ ਕਿਸਮ ਦੀ ਜਿਵੇਂ ਨਿਟਿੰਗ ਉਹ ਨਹੀਂ ਹੁੰਦੀ ਹੋਜਰੀ ਵਾਲੀ ਅਸੀਂ ਪਰ ਕਿਤੇ ਕਿਤੇ ਕੱਪੜਾ ਜਿਹੜਾ ਨਾ પેટ્રોલੀਅਮ ਪਦਾਰਥ ਹੈ ਉੱਤੇ ਆਗ ਲੱਗ ਕੋਈ ਦਿੱਕਤ ਦਿੱਕਤ ਕਿੰਨੇ ਅਭਿਆਨ ਕਰਦੇ ਆ ਆ ਨਵੀਆਂ ਬਿਲਡਿੰਗਾਂ ਨੇ ਵੀ ਖਤਰਾ ਹੈ ਇਹ ਕਿਸੇ ਫੈਕਟਰੀਆਂ ਬਾਹਰ ਨਹੀਂ ਹੋਣਾ ਚਾਹੀਦਾ ਇਹ ਹੁਣ ਦੇਖਿਆ ਜਾਏਗਾ ਜੀ ਕਿੱਦਾਂ ਜੀ ਠੀਕ ਠੀਕ ਹੈ ਜੀ ਇਹ ਨੰਬਰ ਗਲੀ ਹੈ ਜੀ ਇਹ ਸਰ 2 ਨੰਬਰ ਗਲੀ ਪਨੀਤ ਨਗਰ ਦੀ ਹੈ ਕਿਸ ਤੇ ਦੇ ਫੈਕਟਰੀ ਸੀ ਸਰ ਇਹ ਟੀ-ਸ਼ਰਟ ਦੀ ਫੈਕਟਰੀ ਸੀਗੀ ਇਹ ਇਹ ਸਰ 4:30 ਵਜੇ ਅੱਗ ਲੱਗੀ ਹੈ ਸਾਨੂੰ ਹੁਣੇ ਹੀ ਪਤਾ ਲੱਗਿਆ ਮੁੱਕ ਕੇ ਜਾ ਕੇ ਪਾਣੀ ਫੈਗਵੇਟ ਰਾਈਆਂ ਹੋਈਆਂ ਨੇ ਇਹਨੇ ਗੱਡੀਆਂ ਆ ਗਿਆ ਆਈਡੀਆ ਸਰ ਦੋ ਗੱਡੀਆਂ ਆ ਚੁੱਕੀਆਂ ਨੇ ਤੀਜੀ ਆ ਰਹੀ ਆ ਆਗ ਤੇ ਨਹੀਂ ਨਹੀਂ ਅਜਾ ਕੋਈ ਨੁਕਸਾਨ ਨਹੀਂ ਹੈਗਾ ਮੱਲਾ ਨਵਾਸੇ ਦੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਉਹ ਦੇਖੋ ਮਾਹੌਲ ਪੈਦਾ ਹੋ ਹੀ ਗਿਆ ਰੈਸ਼ੀ ਇਲਾਕਾ ਵਾ ਬੱਚੇ ਹੈਗੇ ਆ ਸਾਰੇ ਹੈਗੇ ਨੇ ਮੰਗ ਕਰ ਰਹੇ ਰੈਸ਼ੀ ਇਲਾਕੇ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਰੈਸ਼ੀ ਇਲਾਕੇ ਚ ਅਸੀਂ ਪ੍ਰਸ਼ਾਸਨ ਤੋਂ ਇਹ ਕਹਿੰਨੇ ਜਿੰਨੀਆਂ ਵੀ ਆਪਣੇ ਮੁਹੱਲੇ ਚ ਫੈਕਟਰੀਆਂ ਹੈਗੀਆਂ ਨੇ ਥੋੜਾ ਉਹਨਾਂ ਨੂੰ ਦੂਰ ਕੀਤਾ ਜਾਵੇ ਕਿਉਂਕਿ ਇਸ ਹਿਸਾਬ ਦੇ ਨਾਲ ਦੇਖੋ ਬੱਚੇ ਆ ਪੂਰਾ ਮੁਹੱਲਾ ਗਲੀ ਵੀ ਛੋਟੀ ਆ ਕੋਈ ਗੱਡੀ ਵੀ ਨਹੀਂ ਆ ਪਾਰੀ ਹੈ ਜੀ ਜਿਹਦੇ ਨਾਲ ਆਪਣਾ ਬੁਝਾਈ ਜਾਵੇ ਅੱਗ पर बहुत ज्यादा हो गया ये केड़ा एरिया जी ये अपने पणित नगर ਦਾ ਏਰੀਆ ਯਾਰ ਇੱਥੇ ਸ਼ਾਰਟ ਬਣਾਉਣ ਦੀ ਫੈਕਟਰੀ ਆਰ ਕੇ ਫੈਕਟਰੀ ਉਹਦੇ ਚੱਗ ਲੱਗਣ ਦੀ ਖਬਰ ਆਈ ਸੀਾਨੂੰ ਇਨਫੋਰਮੇਸ਼ਨ ਮਿਲਦੀ ਅਸੀਂ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰ ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ ਹਾਂ ਜੀ ਆਰ ਕੇ ਫੈਕਟਰੀ ਵਾਲੇ ਦੇ ਮਾਲਕਾਂ ਦਾ ਨਾਮ ਆ ਜੀ ਪਰ ਕਿਤੇ ਨਾ ਕਿਤੇ ਸਰ ਜੀ ਦਾ ਕੀ ਢੀਡੇ ਲਾ ਕੇ ਤੇ ਫੈਕਟਰੀਆਂ ਬਣ ਜਾਂਦੀਆਂ ਕਿਤੇ ਬਾਹਰ ਨਹੀਂ ਹੋਣੀ ਚਾਹੀਦੀ ਇਹ ਬਿਲਕੁਲ ਰੈਸ਼ੀ ਇਲਾਕੇ ਤੋਂ ਦੂਰ ਹੋਣੀ ਚਾਹੀਦੀਆਂ ਫੈਕਟਰੀਆਂ ਇਸ ਬਾਰੇ ਲੋਡਿੰਗ ਦੀ ਕਾਰਵਾਈ ਕਰਨ ਦੀ ਲੋੜ ਹੈ ਚਲੋ ਜਾਨੀ ਨੁਕਸਾਨ ਤੋਂ ਬਚਾ ਆਪਣਾ ਇਹ ਮਹੱਲਾ ਨਿਵਾਸੀਆਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਖਤ ਕਰ ਰਹੇ ਹੋ ਮਹੱਲਾ ਨਿਵਾਸੀਆਂ ਨੂੰ ਇਹੀ ਹੈ ਵੀ ਇਥੋਂ ਇੱਕ ਵਾਰੀ ਫਾਇਰ ਵਾਲਾ ਏਰੀਆ ਜਿਹੜਾ ਉਹ ਸਾਈਡ ਤੇ ਰਹਿਣ ਥੋੜਾ ਦੂਰ ਰਹਿਣ ਕਿਉਂਕਿ ਜਿੰਨੇ ਦੇ ਕੋਈ ਕੰਟਰੋਲ ਨਹੀਂ ਹੁੰਦੀ ਫਾਇਰ 1000000 ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾ ਰੱਖੀ ਲੁਧਿਆਣਾ ਤੋਂ ਕਮਲ ਕਪੂਰ ਦੇ ਨਾਮ ਜੋਗਿੰਦਰ ਕ Os de ir